ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੰਬਰ ਦਸਵਾਂ ਧੁਨੀ। ਇਹਦੇ ਅਸੀਂ ਪਾਠ ਦੇ ਅੰਦਰਲੇ ਜਿਹੜੇ ਸਵਾਲ ਨੇ ਅਲੱਗ-ਅਲੱਗ ਪੰਨਿਆਂ ਤੇ, ਉਹ ਅਸੀਂ ਸਾਰੇ ਕਰ ਲਏ ਨੇ ਤੇ ਹੁਣ ਅਸੀਂ ਅਭਿਆਸ, ਜੋ ਪਾਠ ਦੇ ਅੰਤ ਵਿੱਚ ਅਭਿਆਸ ਹੈਗਾ, ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਅਭਿਆਸ ਦੇ ਪਹਿਲੇ ਚਾਰ ਭਾਗ ਜਿਹੜੇ ਊੜਾ, ਐੜਾ, ਈੜੀ ਤੇ ਸੱਸਾ ਦੇ ਜਿਹੜੇ ਸਵਾਲ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਸਾਰੇ ਉੱਤਰਾਂ ਨੂੰ, ਸਾਰੇ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਉੱਤਰ ਆਪਣੀ ਨੋਟਬੁੱਕ ਵਿੱਚ ਤੁਸੀਂ ਉਤਾਰ ਲਓ, ਪਰ ਮਗਰੋਂ ਦੀ ਇਹ ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਦੇ ਉੱਤੇ ਪਿਆਰੇ ਵਿਦਿਆਰਥੀਓ, ਤੁਹਾਡੀ ਅੱਠਵੀਂ ਜਮਾਤ ਦੀਆਂ ਦੂਜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ ਏਟਥ ਮੈਥ ਨੋਟਸ, ਫਿਰ ਇੱਕ ਹੈਗੀ ਹੈ ਅੱਠਵੀਂ ਗਣਿਤ, ਇੱਕ ਹੈਗੀ ਹੈ ਏਟਥ ਇੰਗਲਿਸ਼, ਇੱਕ ਹੈਗੀ ਏਟਥ ਗ੍ਰਾਮਰ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਫਰੋਲ ਕੇ ਦੇਖੋ, ਤੁਹਾਨੂੰ ਬੜੇ ਕੰਮ ਦੇ ਤੁਹਾਡੇ ਵੀਡੀਓਜ਼ ਜਿਹੜੇ ਨੇ ਮਿਲ ਜਾਣਗੇ। ਸੋ ਬੱਚੇ, ਊੜਾ ਸਵਾਲ ਦਾ ਜਿਹੜਾ ਹੈਗਾ ਇਹ ਸਿਰਲੇਖ ਹੋਇਆ ਖਾਲੀ ਥਾਵਾਂ ਭਰੋ। ਸੋ ਬੱਚੋ, ਮੁੱਢਲਾ ਜਿਹਾ ਇਹ ਹੈਗੇ ਨੇ ਤਾਂ ਕਿ ਜਿਹੜੇ ਸਿਧਾਂਤਕ ਪੱਖ ਨੇ ਇਸ ਅਧਿਆਏ ਦੇ, ਉਹ ਤੁਹਾਡੇ ਸਾਰੇ ਸਪਸ਼ਟ ਹੋ ਜਾਣ ਤੇ ਉਹਦੀ ਦੁਹਰਾਈ ਹੋ ਜਾਵੇ। ਕਿਸੇ ਵਸਤੂ ਦੁਆਰਾ ਇੱਕ ਡੋਲਣ ਨੂੰ ਪੂਰਾ ਕਰਨ ਲਈ ਲਏ ਗਏ ਸਮੇਂ ਨੂੰ ਆਵਰਤਕਾਲ ਕਿਹਾ ਜਾਂਦਾ ਹੈ, ਆਵਰਤਕਾਲ ਕਹਿੰਦੇ ਹਨ। ਯਾਦ ਰੱਖਣਾ, ਇਹ ਜਿਹੜੀ ਸ਼ਬਦਾਵਲੀ ਹੈ ਤੁਹਾਨੂੰ ਕੰਠ ਹੋਣੀ ਚਾਹੀਦੀ ਹੈ। ਅੰਗਰੇਜ਼ੀ 'ਚ ਇਹਨੂੰ ਟਾਈਮ ਪੀਰੀਅਡ ਕਹਿ ਦਿੰਦੇ ਆ ਤੇ ਇਹਨੂੰ ਕਹਿੰਦੇ ਆ ਆਵਰਤਕਾਲ। ਇੱਕ ਡੋਲਣ ਮਤਲਬ ਕਿ ਮੱਧਮਾਨ ਸਥਿਤੀ ਤੋਂ ਇੱਕ ਸਿਖਰਲੀ ਤੇ ਗਏ, ਫਿਰ ਮੱਧਮਾਨ ਤੇ ਆਏ, ਦੂਜੀ ਸਿਖਰਲੀ ਤੇ ਗਏ ਤੇ ਮੁੜ ਕੇ ਫਿਰ ਮੱਧਮਾਨ ਸਥਿਤੀ ਤੇ ਆ ਗਏ ਤੇ ਇੱਕ ਡੋਲਣ ਪੂਰਾ ਹੁੰਦਾ ਹੈ। ਤੇ ਇਸ ਡੋਲਣ ਨੂੰ ਪੂਰਾ ਕਰਨ ਲਈ, ਇੱਕ ਡੋਲਣ ਨੂੰ ਪੂਰਾ ਕਰਨ ਲਈ ਜੋ ਸਮਾਂ ਲੱਗਦਾ ਹੈ, ਉਹਨੂੰ ਕਿਹਾ ਜਾਂਦਾ ਹੈ ਆਵਰਤਕਾਲ। ਧੁਨੀ ਨੂੰ ਸੰਚਾਰ ਲਈ ਮਾਧਿਅਮ ਚਾਹੀਦਾ ਹੈ। ਮਾਧਿਅਮ ਤਿੰਨ ਕਿਸਮ ਦੇ ਹੁੰਦੇ ਨੇ। ਉਹ ਗੈਸੀ ਵੀ ਹੋ ਸਕਦਾ ਹੈ, ਕੋਈ ਗੈਸ ਹੋ ਸਕਦੀ ਹੈ, ਹਵਾ ਹੋ ਸਕਦੀ ਹੈ, ਤਰਲ ਵੀ ਹੋ ਸਕਦਾ ਹੈ, ਪਾਣੀ ਹੋ ਸਕਦਾ ਹੈ, ਸਮੁੰਦਰੀ ਪਾਣੀ ਹੋ ਸਕਦਾ ਹੈ, ਠੀਕ ਹੈ, ਤੇ ਠੋਸ ਵੀ ਹੋ ਸਕਦਾ ਹੈ, ਲੱਕੜ ਹੋ ਸਕਦੀ ਹੈ, ਧਾਤੂ ਹੋ ਸਕਦੀ ਹੈ। ਸੋ ਗੈਸੀ ਮਾਧਿਅਮ ਵੀ ਹੋ ਸਕਦਾ ਹੈ, ਤਰਲ ਮਾਧਿਅਮ ਵੀ ਹੋ ਸਕਦਾ ਹੈ ਤੇ ਠੋਸ ਮਾਧਿਅਮ ਵੀ ਹੋ ਸਕਦਾ ਹੈ। ਧੁਨੀ ਠੋਸ ਵਸਤੂਆਂ ਵਿੱਚ ਸਭ ਤੋਂ ਵੱਧ ਗਤੀ ਨਾਲ ਸੰਚਾਰ ਕਰਦੀ ਹੈ। ਠੋਸ ਵਸਤੂਆਂ ਵਿੱਚ ਸਭ ਤੋਂ ਤੇਜ਼, ਹਵਾ ਵਿੱਚ ਸਭ ਤੋਂ ਹੌਲੀ, ਮਤਲਬ ਗੈਸੀਆਂ ਵਿੱਚ ਸਭ ਤੋਂ ਹੌਲੀ, ਉਸ ਤੋਂ ਤੇਜ਼ ਤਰਲ ਪਦਾਰਥਾਂ ਵਿੱਚ ਤੇ ਸਭ ਤੋਂ ਤੇਜ਼ ਠੋਸ ਪਦਾਰਥਾਂ ਵਿੱਚ। ਇੱਦਾਂ ਕਿਉਂ? ਕਿਉਂਕਿ ਠੋਸ ਪਦਾਰਥਾਂ ਵਿੱਚ ਜਿਹੜੇ ਕਣ ਹੁੰਦੇ ਨੇ ਉਹ ਨੇੜੇ ਨੇੜੇ ਹੁੰਦੇ ਨੇ ਅਤੇ ਸੰਘਣੇ ਹੁੰਦੇ ਨੇ। ਜੇ ਕੋਈ ਇੱਦਾਂ ਦਾ ਸਵਾਲ ਆ ਜਾਵੇ ਇੱਕ ਲਾਈਨ ਦਾ ਵੀ ਠੋਸ ਵਸਤੂਆਂ ਵਿੱਚ ਧੁਨੀ ਦੀ ਗਤੀ ਸਭ ਤੋਂ ਵੱਧ ਕਿਉਂ ਹੁੰਦੀ ਹੈ, ਤੇ ਇਹਦਾ ਕਾਰਨ ਹੈਗਾ ਠੋਸ ਵਸਤੂਆਂ ਵਿੱਚ ਧੁਨੀ ਦੀ ਗਤੀ ਇਸ ਕਰਕੇ ਸਭ ਤੋਂ ਵੱਧ ਹੁੰਦੀ ਹੈ ਕਿਉਂਕਿ ਠੋਸ ਵਸਤੂਆਂ ਦੇ ਵਿੱਚ ਜਿਹੜੇ ਕਣ ਹੁੰਦੇ ਨੇ, ਜਿਹਨਾਂ ਤੋਂ ਠੋਸ ਧਾਤੂ ਬਣੀ ਹੈ, ਠੋਸ ਵਸਤੂ ਬਣੀ ਹੈ, ਉਹ ਕਣ ਬੜੇ ਨੇੜੇ ਹੁੰਦੇ ਨੇ ਇੱਕ ਦੂਜੇ ਦੇ, ਬੜੇ ਸੰਘਣੇ ਹੁੰਦੇ ਨੇ, ਠੀਕ ਹੈ। ਫਿਰ ਹਰਟਸ ਆਵਰਤੀ ਦੀ ਇਕਾਈ ਹੈ, ਅਸੀਂ ਪੜ੍ਹ ਚੁੱਕੇ ਹਾਂ, ਆਵਰਤੀ ਨੂੰ ਫ੍ਰੀਕੁਐਂਸੀ ਕਹਿੰਦੇ ਹਾਂ, ਉਹਦੀ ਇਕਾਈ ਹਰਟਸ ਹੈਗੀ ਹੈ। ਫਿਰ ਅਣਚਾਹੀ ਧੁਨੀ ਨੂੰ ਸ਼ੋਰ ਕਹਿੰਦੇ ਹਾਂ ਜਾਂ ਰੌਲਾ ਕਹਿੰਦੇ ਨੇ। ਅਣਚਾਹੀ, ਬੇਲੋੜੀ, ਜਿਹਨੂੰ ਸੁਣ ਕੇ ਖਿਝੀ ਆਵੇ, ਬੇਚੈਨੀ ਆਵੇ, ਅਸਹਿਜਤਾ ਪੈਦਾ ਹੋਵੇ, ਅਣਚਾਹੀ ਬੇਲੋੜੀ ਧੁਨੀ ਨੂੰ ਸ਼ੋਰ ਕਹਿੰਦੇ ਹਨ। ਵੀਹ ਹਜ਼ਾਰ ਹਰਟਜ਼ ਤੋਂ ਵੱਧ ਆਵਰਤੀ ਵਾਲੀ ਧੁਨੀ ਨੂੰ ਪਰਾ ਧੁਨੀ ਕਹਿੰਦੇ ਹਾਂ, ਠੀਕ ਹੈ। ਤੇ ਜੇ ਵੀਹ ਹਰਟਜ਼ ਤੋਂ ਘੱਟ ਹੋਵੇ, ਉਹਨੂੰ ਅਸੀਂ ਨੀਮ ਧੁਨੀ ਕਹਿੰਦੇ ਹਾਂ, ਠੀਕ ਹੈ। ਇਹ ਪਰਾ ਧੁਨੀ ਤੇ ਪਰਾ ਧੁਨੀਆਂ ਜਿਹੜੀਆਂ ਨੇ, ਉਹ ਮਨੁੱਖੀ ਕੰਨ ਦੀ ਸੁਣਨ ਯੋਗਤਾ ਤੋਂ ਪਰੇ ਹੈਗੀ ਹੈ, ਉਹ ਸਾਨੂੰ ਸੁਣਾਈ ਨਹੀਂ ਦਿੰਦੀ, ਠੀਕ ਹੈ, ਯਾਦ ਰੱਖਣਾ। ਧੁਨੀ ਦੇ ਤਿੱਖੇਪਨ ਨੂੰ ਪਿਚ ਕਹਿੰਦੇ ਹਨ, P I T C H, ਅੰਗਰੇਜ਼ੀ 'ਚ ਪਿਚ ਕਹਿੰਦੇ ਹਾਂ ਤੇ ਪੰਜਾਬੀ 'ਚ ਵੀ ਪਿਚ ਹੀ ਲਿਖ ਦਿੰਦੇ ਹਾਂ ਆਪਾਂ। ਸੋ ਧੁਨੀ ਦੇ ਤਿੱਖੇਪਨ ਨੂੰ ਪਿਚ ਕਹਿੰਦੇ ਹਨ। ਸੋ ਇਹ ਖਾਲੀ ਥਾਂ ਜਿਹੜੇ ਨੇ ਬੱਚੇ, ਦੇਖੋ, ਅੱਧੇ ਅੱਧੇ ਨੰਬਰ ਦੇ ਸਵਾਲ ਆਉਣਗੇ ਤੇ ਪੂਰੇ ਬਟਾ ਪੂਰੇ ਨੰਬਰ ਆ ਜਾਂਦੇ ਨੇ ਜਦ ਸਾਨੂੰ ਇਹ ਗੱਲਾਂ ਦਾ ਪਤਾ ਹੋਵੇ, ਠੀਕ ਹੈ। ਅੱਗੇ ਚਲੀਏ। ਹੇਠ ਲਿਖਿਆਂ ਵਿੱਚੋਂ ਸੱਚ ਜਾਂ ਝੂਠ ਲਿਖੋ। ਸੋ ਵੀਹ ਹਰਟਜ਼ ਤੋਂ ਘੱਟ ਆਵਰਤੀ ਵਾਲੀ ਧੁਨੀ ਨੂੰ ਨੀਮ ਧੁਨੀ ਕਿਹਾ ਜਾਂਦਾ ਹੈ, ਇਹ ਗੱਲ ਸੱਚੀ ਹੈ। ਵੀਹ ਹਜ਼ਾਰ ਹਰਟਜ਼ ਤੋਂ ਉੱਪਰ ਵਾਲੀ ਨੂੰ ਪਰਾ ਧੁਨੀ ਕਿਹਾ ਜਾਂਦਾ ਹੈ ਤੇ ਵੀਹ ਹਰਟਜ਼ ਤੋਂ ਘੱਟ ਆਵਰਤੀ ਵਾਲੀ ਧੁਨੀ ਨੂੰ ਨੀਮ ਧੁਨੀ ਕਿਹਾ ਜਾਂਦਾ ਹੈ, ਇਹ ਗੱਲ ਸੱਚ ਹੈ। ਧੁਨੀ ਖਲਾ ਵਿੱਚ ਸੰਚਾਰ ਕਰ ਸਕਦੀ ਹੈ, ਇਹ ਗੱਲ ਝੂਠ ਹੈ। ਧੁਨੀ ਖਲਾ ਵਿੱਚ ਸੰਚਾਰ ਨਹੀਂ ਕਰ ਸਕਦੀ, ਕਿਉਂਕਿ ਧੁਨੀ ਨੂੰ ਸੰਚਾਰ ਸੰਚਾਰਿਤ ਹੋਣ ਲਈ ਕੋਈ ਨਾ ਕੋਈ ਮਾਧਿਅਮ ਚਾਹੀਦਾ ਹੈ। ਉਹ ਮਾਧਿਅਮ ਗੈਸੀ ਵੀ ਹੋ ਸਕਦਾ ਹੈ, ਉਹ ਤਰਲ ਵੀ ਹੋ ਸਕਦਾ ਹੈ, ਠੋਸ ਵੀ ਹੋ ਸਕਦਾ ਹੈ, ਪਰ ਜੇ ਖਲਾ ਹੋਵੇ, ਵੈਕਿਊਮ ਹੋਵੇ, ਫਿਰ ਧੁਨੀ ਸੰਚਾਰ ਨਹੀਂ ਕਰ ਸਕਦੀ। ਫਿਰ ਆਂਦਾ ਅੱਸੀ ਡੈਸੀਬਲ, ਇਹ ਡੀ ਵੀ ਦਾ ਹੁੰਦਾ ਡੈਸੀਬਲ, ਅੱਸੀ ਡੈਸੀਬਲ ਤੋਂ ਵੱਧ ਪ੍ਰਬਲਤਾ ਵਾਲੀ ਧੁਨੀ ਹਾਨੀਕਾਰਕ ਹੁੰਦੀ ਹੈ, ਇਹ ਗੱਲ ਸੱਚੀ ਹੈ। ਕਿਉਂ ਹਾਨੀਕਾਰਕ ਹੁੰਦੀ ਹੈ? ਕਿਉਂਕਿ ਅੱਸੀ ਡੈਸੀਬਲ ਤੋਂ ਵੱਧ ਪ੍ਰਬਲਤਾ ਵਾਲੀ ਧੁਨੀ ਜਿਹੜੀ ਹੈ ਉਹ ਸ਼ੋਰ ਦੇ ਵਿੱਚ ਸ਼ੁਮਾਰ ਹੈ, ਉਹਨੂੰ ਸ਼ੋਰ ਕਰਕੇ ਜਾਣਿਆ ਜਾਂਦਾ ਹੈ ਤੇ ਸ਼ੋਰ ਜਿਹੜਾ ਹੈ ਉਹ ਸਾਡੀ ਸਿਹਤ ਲਈ, ਚਾਹੇ ਮਾਨਸਿਕ ਸਿਹਤ ਹੋਵੇ, ਚਾਹੇ ਮਨੋਵਿਗਿਆਨਿਕ ਸਿਹਤ ਹੋਵੇ, ਚਾਹੇ ਸਾਡੀ ਸਰੀਰਕ ਸਿਹਤ ਹੋਵੇ, ਉਹਦੇ ਲਈ ਹਾਨੀਕਾਰਕ ਹੈ, ਠੀਕ ਹੈ। ਸ਼ੇਰ ਦੀ ਧੁਨੀ ਦੀ ਆਵਰਤੀ ਮੱਛਰ ਦੀ ਧੁਨੀ ਦੀ ਆਵਰਤੀ ਤੋਂ ਵੱਧ ਹੁੰਦੀ ਹੈ, ਇਹ ਗੱਲ ਝੂਠ ਹੈ, ਕਿਉਂਕਿ ਇਹ ਮੱਛਰ ਦੀ ਜਿਹੜੀ ਧੁਨੀ ਹੈ ਉਹ ਤਿੱਖੀ ਹੈ ਤੇ ਜਿਹੜੀ ਧੁਨੀ ਜਿੰਨੀ ਤਿੱਖੀ ਹੋਏਗੀ ਉਹਦੀ ਆਵਰਤੀ ਉਨੀ ਜ਼ਿਆਦਾ ਹੋਏਗੀ। ਸੋ ਇਹਦਾ ਕਿ ਮੱਛਰ ਦੀ ਧੁਨੀ ਦੀ ਆਵਰਤੀ ਸ਼ੇਰ ਦੀ ਧੁਨੀ ਦੀ ਆਵਰਤੀ ਤੋਂ ਜ਼ਿਆਦਾ ਹੁੰਦੀ ਹੈ, ਪਰ ਇਹ ਕਹਿ ਰਹੇ ਨੇ ਸ਼ੇਰ ਦੀ ਧੁਨੀ ਦੀ ਆਵਰਤੀ ਮੱਛਰ ਦੀ ਧੁਨੀ ਦੀ ਆਵਰਤੀ ਤੋਂ ਵੱਧ ਹੁੰਦੀ ਹੈ, ਇਹ ਗੱਲ ਝੂਠ ਹੈ, ਠੀਕ ਹੈ। ਫਿਰ ਧੁਨੀ ਦੀ ਪਿਚ ਉਸਦੇ ਕੰਪਨਾਂ ਦੇ ਆਯਾਮ ਤੇ ਨਿਰਭਰ ਕਰਦੀ ਹੈ, ਇਹ ਗੱਲ ਵੀ ਝੂਠ ਹੈ, ਕਿਉਂਕਿ ਧੁਨੀ ਦੀ ਪਿਚ ਜਿਹੜੀ ਹੈ ਕੰਪਨਾਂ ਦੀ ਆਵਰਤੀ ਤੇ ਨਿਰਭਰ ਕਰਦੀ ਹੈ, ਠੀਕ ਹੈ ਨਾ। ਸੋ ਫਿਰ ਇਹ ਗੱਲ ਸੱਚੀ ਹੋਣੀ ਸੀ ਜੇ ਇੱਥੇ ਲਿਖਿਆ ਹੁੰਦਾ ਕੰਪਨਾਂ ਦੇ ਇਹ ਅਵ ਕੰਪਨਾਂ ਦੀ ਆਵਰਤੀ ਤੇ ਨਿਰਭਰ ਕਰਦੀ ਹੈ, ਤੇ ਆਯਾਮ ਤੇ ਕੀ ਨਿਰਭਰ ਕਰਦਾ ਹੈ? ਆਯਾਮ ਤੇ ਪ੍ਰਬਲਤਾ ਨਿਰਭਰ ਕਰਦੀ ਹੈ, ਪਿਚ ਨਿਰਭਰ ਨਹੀਂ ਕਰਦੀ। ਜਿਹੜੀ ਪ੍ਰਬਲਤਾ ਹੈ ਉਹ ਧੁਨੀਆਂ ਦੇ, ਉਹ ਕੰਪਨਾਂ ਦੇ ਆਯਾਮ ਤੇ ਨਿਰਭਰ ਕਰਦੀ ਹੈ, ਪਿਚ ਜਿਹੜੀ ਹੈ ਉਹ ਧੁਨੀ ਦੇ ਕੰਪਨਾਂ ਦੇ ਦੀ ਆਵਰਤੀ ਤੇ ਇਹ ਨਿਰਭਰ ਕਰਦੀ ਹੈ। ਸੋ ਇਹ ਗੱਲ ਝੂਠ ਹੋ ਗਈ, ਠੀਕ ਹੈ। ਧੁਨੀ ਧਾਗੇ ਵਿੱਚੋਂ ਸੰਚਾਰ ਨਹੀਂ ਕਰ ਸਕਦੀ, ਇਹ ਗੱਲ ਝੂਠ ਹੈ, ਕਿ ਧਾਗਾ ਇੱਕ ਠੋਸ ਵਸਤੂ ਹੈ, ਮਾਧਿਅਮ ਹੈਗਾ ਤੇ ਧੁਨੀ ਉਹਦੇ ਵਿੱਚੋਂ ਜਾ ਸਕਦੀ ਹੈ, ਠੀਕ ਹੈ। ਤੁਸੀਂ ਇੱਕ ਧਾਗੇ ਦਾ ਸਿਰਾ ਲੈ ਲਓ, ਲੰਬਾ ਧਾਗਾ ਲੈ ਲਓ, ਰੱਸੀ ਸੌ ਮੀਟਰ ਭਾਵੇਂ ਲੰਬਾ ਲੈ ਲਓ, ਆਪਣੇ ਦੋਸਤ ਨੂੰ ਖੜਾ ਕਰ ਦਿਓ, ਉਹ ਧਾਗੇ ਦੇ ਨਾਲ ਇੱਕ ਕੱਪ ਜਿਹਾ ਬੰਨ੍ਹ ਦੇਵੋ ਤੇ ਉਹਦੇ ਰਾਹੀਂ ਉਹ ਬੋਲੇ ਤੇ ਦੂਜਾ ਕੱਪ ਤੁਸੀਂ ਕੰਨ ਨੂੰ ਲਾਓ, ਤੁਹਾਨੂੰ ਧੁਨੀ ਉਹਦੀ ਹੈ ਉਹਦੀ ਬੋਲੀ ਆਵਾਜ਼ ਸੁਣੇਗੀ। ਟੈਲੀਫੋਨ ਇਸੇ ਸਿਧਾਂਤ ਤੇ ਕੰਮ ਕਰਦਾ ਹੈ।
ਸੋ ਧੁਨੀ ਧਾਗੇ ਵਿੱਚੋਂ ਸੰਚਾਰ ਨਹੀਂ ਕਰ ਸਕਦੀ, ਇਹ ਗੱਲ ਝੂਠ ਹੈ। ਧੁਨੀ ਧਾਗੇ ਵਿੱਚੋਂ ਸੰਚਾਰ ਕਰ ਸਕਦੀ ਹੈ। ਹੁਣ ਦੇਖੀਏ ਈੜੀ। ਸੋ ਹੇਠ ਲਿਖਿਆਂ ਦੇ ਬਹੁ ਉੱਤਰਾਂ ਵਿੱਚੋਂ ਠੀਕ ਉੱਤਰ ਚੁਣੋ। ਸੋ ਧੁਨੀ ਦੀ ਉਸਦੇ ਆਯਾਮ ਤੇ ਨਿਰਭਰ ਕਰਦੀ ਹੈ ਕਿ ਗਤੀ ਨਹੀਂ, ਪ੍ਰਬਲਤਾ ਹਾਂ, ਇਹ ਇਹ ਜਵਾਬ ਸਹੀ ਹੈਗਾ। ਪਿਚ ਜਿਹੜੀ ਹੈ ਉਹ ਉਸਦੇ ਆਵਰਤੀ ਤੇ ਨਿਰਭਰ ਕਰਦੀ ਹੈ, ਠੀਕ ਹੈ। ਸਰੋਤ ਤੇ ਕੀ ਨਿਰਭਰ ਕਰਦਾ ਹੈ? ਉਹ ਉਹਨੂੰ ਟਿੰਬਰ ਕਹਿੰਦੇ ਆ ਜਾਂ ਗੁਣਵੱਤਾ ਕਹਿੰਦੇ ਆ, ਠੀਕ ਹੈ ਨਾ। ਸੋ ਗਤੀ ਵੀ ਜਿਹੜੀ ਹੈ ਉਹ ਤੇ ਨਿਰਭਰ ਨਹੀਂ, ਗਤੀ ਕਿਹਦੇ ਤੇ ਨਿਰਭਰ ਕਰਦੀ ਹੈ? ਮਾਧਿਅਮ ਤੇ ਨਿਰਭਰ ਕਰਦੀ ਹੈ। ਸੋ ਧੁਨੀ ਦੀ ਪ੍ਰਬਲਤਾ ਉਸਦੇ ਆਯਾਮ ਤੇ ਨਿਰਭਰ ਕਰਦੀ ਹੈ। ਹੁਣ ਹੈਗਾ ਧੁਨੀ ਵਿੱਚੋਂ ਸੰਚਾਰ ਕਰ ਸਕਦੀ ਹੈ, ਗੈਸਾਂ ਵਿੱਚੋਂ ਨਹੀਂ ਜੀ, ਸਿਰਫ ਤਰਲਾਂ ਵਿੱਚੋਂ ਨਹੀਂ ਜੀ, ਸਿਰਫ ਠੋਸਾਂ ਵਿੱਚੋਂ ਨਹੀਂ ਜੀ, ਠੋਸ, ਤਰਲ ਅਤੇ ਗੈਸਾਂ ਸਾਰਿਆਂ ਵਿੱਚੋਂ। ਸੋ ਇਹ ਗੱਲ ਬੜੀ ਮਹੱਤਵਪੂਰਨ ਹੈ ਬੱਚਿਓ, ਧੁਨੀ ਜਿਹੜੀ ਹੈ ਠੋਸ, ਤਰਲ ਅਤੇ ਗੈਸਾਂ ਸਾਰਿਆਂ ਵਿੱਚੋਂ ਸੰਚਾਰ ਕਰ ਸਕਦੀ ਹੈ। ਅੱਗੇ ਚਲੀਏ। ਜਦੋਂ ਤੁਸੀਂ ਵੱਜਦੀ ਹੋਈ ਘੰਟੀ ਨੂੰ ਛੂਹ ਲੈਂਦੇ ਹੋ ਤਾਂ ਸਹੀ ਜਵਾਬ ਹੈ ਪਹਿਲਾ, ਘੰਟੀ ਕੰਪਨ ਕਰਨਾ ਬੰਦ ਕਰ ਦਿੰਦੀ ਹੈ। ਕਿ ਜਿਹਦੇ ਹੱਥ ਲਾਇਆ ਉਹ ਜਿਹੜੀ ਇੱਧਰ ਉੱਧਰ ਜਾ ਰਹੀ ਸੀ, ਉਹਦਾ ਇੱਧਰ ਉੱਧਰ ਜਾਣ ਦਾ ਜਿਹੜਾ ਉਹ ਕਿਰਿਆ ਹੈ ਉੱਥੇ ਹੀ ਰੁਕ ਜਾਂਦੀ ਹੈ ਤੇ ਕੰਪਨ ਕਰਨਾ ਬੰਦ ਕਰ ਦਿੰਦੀ ਹੈ, ਠੀਕ ਹੈ। ਆਓ ਹੁਣ ਸੱਸਾ ਦੇਖੀਏ। ਹੇਠ ਦਿੱਤੇ ਕਾਲਮ ਇੱਕ ਦੇ ਪ੍ਰਸ਼ਨਾਂ ਦਾ ਕਾਲਮ ਦੋ ਦੇ ਠੀਕ ਉੱਤਰਾਂ ਨਾਲ ਮਿਲਾਨ ਕਰੋ। ਸ਼ੋਰ, ਸ਼ੋਰ ਹੈਗਾ ਬੱਚਿਓ ਬੇਲੋੜੀਆਂ ਧੁਨੀਆਂ। ਬੜਾ ਸੌਖਾ ਹੈ ਬੱਚਿਓ, ਇਹ ਤੇ ਬੜਾ ਸੌਖਾ ਹੈ। ਵਾਕ ਯੰਤਰ, ਵਾਕ ਯੰਤਰ ਜਿਹਨੂੰ ਅਸੀਂ ਇੱਕ ਨਾਂ ਹੋਰ ਵੀ ਹੈਗਾ ਕੰਠ ਪਿਟਾਰੀ। ਸੋ ਵਾਕ ਯੰਤਰ ਨੂੰ ਕੰਠ ਪਿਟਾਰੀ ਵੀ ਕਿਹਾ ਜਾਂਦਾ ਹੈ, ਅੰਗਰੇਜ਼ੀ 'ਚ ਕਿਹਾ ਜਾਂਦਾ ਹੈ ਲੈਰਿੰਕਸ ਜਾਂ ਵਾਇਸ ਬਾਕਸ। ਸੋ ਯਾਦ ਰੱਖਣਾ, ਵਾਕ ਯੰਤਰ ਦੀ ਜਗ੍ਹਾ ਉਹ ਕੰਠ ਪਿਟਾਰੀ ਵੀ ਲਿਖ ਸਕਦੇ ਨੇ। ਤੇ ਇਹਨੂੰ ਕਿਹਾ ਜਾਂਦਾ ਹੈ ਮਨੁੱਖੀ ਅੰਗ ਜੋ ਧੁਨੀ ਪੈਦਾ ਕਰਦਾ ਹੈ। ਅਸੀਂ ਆਵਾਜ਼ ਕਰਦੇ ਹਾਂ, ਬੋਲਦੇ ਹਾਂ, ਗਾਉਂਦੇ ਹਾਂ, ਇੱਕ ਆਵਾਜ਼ ਕਿੱਥੋਂ ਨਿਕਲਦੀ ਹੈ? ਇਹ ਸਾਡੇ ਗਲੇ ਦੇ ਵਿੱਚ ਜਿਹੜਾ ਸਾਡਾ ਨਲੀ ਹੈ, ਸਾਹ ਦੀ ਨਲੀ ਦੇ ਉੱਤੇ ਬਣਿਆ ਹੁੰਦਾ ਹੈ ਵਾਕ ਯੰਤਰ, ਉਹ ਉਧਰੋਂ ਦੀ ਆਵਾਜ਼ ਨਿਕਲਦੀ ਹੈ, ਠੀਕ ਹੈ। ਫਿਰ ਹਰਟਸ ਕੀ ਹੈਗੀ ਹੈ? ਆਵ੍ਰਿਤੀ ਦੀ ਇਕਾਈ ਹੈਗੀ ਹੈ, ਠੀਕ ਹੈ ਜੀ। ਫਿਰ ਡੈਸੀਬਲ ਕੀ ਹੈਗਾ? ਇਹ ਪ੍ਰਬਲਤਾ ਦੀ ਇਕਾਈ ਹੈ। ਡੈਸੀਬਲ ਕਿੱਧਰੋਂ ਪਤਾ ਲੱਗਦਾ ਹੈ? ਪ੍ਰਬਲਤਾ ਤੋਂ। ਮਤਲਬ ਕਿ ਪ੍ਰਬਲਤਾ ਕਿੱਦਾਂ ਮਾਪੀ ਜਾਂਦੀ ਹੈ? ਡੈਸੀਬਲ ਦੇ ਵਿੱਚ ਨਾਪੀ ਜਾਂਦੀ ਹੈ। ਸੋ ਡੈਸੀਬਲ ਦਾ ਸੰਬੰਧ ਕਿਹਦੇ ਨਾਲ ਹੈ? ਪ੍ਰਬਲਤਾ ਦੇ ਨਾਲ ਹੈਗਾ। ਤੇ ਬੰਸਰੀ ਕੀ ਹੈਗੀ ਹੈ ਬੱਚਿਓ? ਸੰਗੀਤਕ ਸਾਜ਼ ਹੈਗਾ। ਬੰਸਰੀ ਦੀ ਜਗ੍ਹਾ ਉਹ ਸਿਤਾਰ ਵੀ ਲਿਖ ਸਕਦੇ ਸੀ, ਗਿਟਾਰ ਵੀ ਲਿਖ ਸਕਦੇ ਸੀ, ਤਬਲਾ ਵੀ ਲਿਖ ਸਕਦੇ ਸੀ, ਢੋਲਕੀ ਵੀ ਲਿਖ ਸਕਦੇ ਸੀ, ਨਗਾੜਾ ਵੀ ਲਿਖ ਸਕਦੇ ਸੀ, ਹਨਾ। ਸੋ ਬੰਸਰੀ ਇੱਕ ਸੰਗੀਤਕ ਸਾਜ਼ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਪਾਠ ਦੇ ਅਭਿਆਸ ਦੇ ਪਹਿਲੇ ਚਾਰ ਸਵਾਲ ਜਿਹੜੇ ਬੜੇ ਮੁੱਢਲੇ ਕਿਸਮ ਦੇ ਸੀ, ਖਾਲੀ ਥਾਵਾਂ ਵਾਲੇ, ਮਿਲਾਨ ਵਾਲੇ, ਬਹੁ ਉੱਤਰੀ ਉੱਤਰਾਂ ਚੋਂ ਸਹੀ ਚੋਣ ਕਰਨ ਵਾਲੇ ਜਾਂ ਸੱਚ ਜਾਂ ਝੂਠ ਵਾਲੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।